ਤੇ ਤੁਸੀਂ ਤੇ ਨਸ਼ੇ ਦੇ ਸੌਦਾਗਰ ਨਾਲ ਲੈ ਕੇ ਤੁਰੇ ਫਿਰਦੇ ਹੋ।
radha soami ਜੀ ਕਹਿ ਰਹੇ ਅੱਜ ਕੱਲ੍ਹ ਹੁਣ ਵੀਆਈਪੀ ਕਿਸੇ ਨਾਲ ਫੋਟੋ ਨਹੀਂ ਖਿਚਾਵਾਂਗਾ।
ਮੈਂ ਤੇ ਪਹਿਲਾਂ ਵੀ ਨਹੀਂ ਸੀ ਇਸ ਹੱਕ 'ਚ। ਸੰਤ ਜਿਹੜੇ ਹੁੰਦੇ ਨੇ, ਉਹਨਾਂ ਨੂੰ ਬਹੁਤ ਉਹਨਾਂ ਦੀ ਰਿਸਪੈਕਟ ਆ, ਮੈਂ ਦਿਲੋਂ ਬਹੁਤ ਰਿਸਪੈਕਟ ਕਰਦਾ ਔਰ ਬਾਬਾ ਜੀ ਵਰਗਾ ਮੇਰਾ ਖਿਆਲ ਇਨਸਾਨ ਪੈਦਾ ਵੀ ਨਹੀਂ ਹੋ ਸਕਦਾ। ਔਰ ਬੜੇ ਤੁਸੀਂ ਪਹਿਲਾਂ ਵੇਖਿਆ ਹੋਣਾ ਕਿ ਕੋਈ ਇੱਦਾਂ ਨਹੀਂ ਕਰਦੇ, ਉਹ ਬਹੁਤ ਹੀ ਕਾਈਂਡ ਹਾਰਟਡ ਨੇ। ਇਹਨਾਂ ਨੂੰ ਪੁੱਛੋ, ਸਾਰੇ ਅਸੀਂ ਜਾਂਦੇ ਹਾਂ, ਉਹ ਛੋਟੇ ਭਰਾਵਾਂ ਵਾਂਗੂ ਪਿਆਰ ਕਰਦੇ ਨੇ ਔਰ ਇੱਕ ਨਾਲ ਨਹੀਂ, ਜਿਹੜਾ ਵੀ ਜਾਂਦਾ। ਤੇ ਤੁਸੀਂ ਤੇ ਨਸ਼ੇ ਦੇ ਸੌਦਾਗਰ ਨਾਲ ਲੈ ਕੇ ਤੁਰੇ ਫਿਰਦੇ ਹੋ।
radha soami ਜੀ ਕਹਿ ਰਹੇ ਅੱਜ ਕੱਲ੍ਹ ਹੁਣ ਵੀਆਈਪੀ ਕਿਸੇ ਨਾਲ ਫੋਟੋ ਨਹੀਂ ਖਿਚਾਵਾਂਗਾ।
ਮੈਂ ਤੇ ਪਹਿਲਾਂ ਵੀ ਨਹੀਂ ਸੀ ਇਸ ਹੱਕ 'ਚ। ਸੰਤ ਜਿਹੜੇ ਹੁੰਦੇ ਨੇ, ਉਹਨਾਂ ਨੂੰ ਬਹੁਤ ਉਹਨਾਂ ਦੀ ਰਿਸਪੈਕਟ ਆ, ਮੈਂ ਦਿਲੋਂ ਬਹੁਤ ਰਿਸਪੈਕਟ ਕਰਦਾ ਔਰ ਬਾਬਾ ਜੀ ਵਰਗਾ ਮੇਰਾ ਖਿਆਲ ਇਨਸਾਨ ਪੈਦਾ ਵੀ ਨਹੀਂ ਹੋ ਸਕਦਾ। ਔਰ ਬੜੇ ਤੁਸੀਂ ਪਹਿਲਾਂ ਵੇਖਿਆ ਹੋਣਾ ਕਿ ਕੋਈ ਇੱਦਾਂ ਨਹੀਂ ਕਰਦੇ, ਉਹ ਬਹੁਤ ਹੀ ਕਾਈਂਡ ਹਾਰਟਡ ਨੇ। ਇਹਨਾਂ ਨੂੰ ਪੁੱਛੋ, ਸਾਰੇ ਅਸੀਂ ਜਾਂਦੇ ਹਾਂ, ਉਹ ਛੋਟੇ ਭਰਾਵਾਂ ਵਾਂਗੂ ਪਿਆਰ ਕਰਦੇ ਨੇ ਔਰ ਇੱਕ ਨਾਲ ਨਹੀਂ, ਜਿਹੜਾ ਵੀ ਜਾਂਦਾ। ਤੇ ਉਹਦਾ ਕੋਈ ਗਲਤ ਮੀਨਿੰਗ ਕੱਢਣੇ, ਉਹਨਾਂ ਦੁਖੀ ਹੋ ਕੇ ਦਿੱਤੀ ਹੋਏਗੀ। ਇਹ ਗਲਤੀ ਸਾਡੀ ਹੈ, ਇਹ ਬਾਬਾ ਜੀ ਦੀ ਗਲਤੀ ਨਹੀਂ।
ਉਹਨਾਂ ਨੇ ਇਹ ਵੀ ਕਿਹਾ ਮਜੀਠੀਆ ਮੇਰਾ ਯਾਰ ਹੈ, ਮਤਲਬ ਫਿਰ ਨਸ਼ੇ ਵਾਲਿਆਂ ਨਾਲ ਯਾਰੀ ਕਰੀ ਸੰਤ ਹੋ ਗਏ।
ਨਹੀਂ ਨਹੀਂ, ਵੇਖੋ ਗੱਲ ਸੁਣ, ਉਹਨਾਂ ਯਾਰ ਨਹੀਂ ਕਿਹਾ। ਵੇਖੋ, ਰਿਸ਼ਤੇਦਾਰੀ ਨਹੀਂ ਛੱਡੀ ਜਾਂਦੀ।
ਤਾਂ ਕਹਿ ਹੀ ਨਹੀਂ ਕਿ ਮੇਰਾ ਦੋਸਤ ਆ।
ਦੋਸਤ ਹੈ ਤੂੰ ਰਿਸ਼ਤੇਦਾਰ, ਹੁਣ ਦੋਸਤ ਜਾਂ ਇਹ ਕਹਿਣ ਦੀ ਹੁੰਦੀ ਹੈ ਕਿ, ਪਰ ਮੇਰੇ ਖਿਆਲ 'ਚ ਕਿ ਉਹਨਾਂ ਨੇ ਜੋ ਕਿਹਾ, ਇਹ ਮੈਂ ਉਹਨੂੰ ਇਹ ਨਹੀਂ ਕਹਿੰਦਾ ਕਿ ਇਹ ਉਹਨਾਂ ਨੇ ਗਲਤ ਕਿਹਾ। ਜੋ ਉਹਨਾਂ ਦੀ ਜ਼ੁਬਾਨ 'ਤੇ ਆ, ਉਹਨਾਂ ਨੇ ਕਿਹਾ। ਤੇ ਇਹ ਤੇ ਗੌਰਮੈਂਟ ਨੂੰ ਦੇਖਣਾ ਕਿ ਕਿਵੇਂ ਜਿਸ ਤਰੀਕੇ ਦੇ ਨਾਲ ਪ੍ਰਚਾਰ ਕਰਨਾ ਕਿਸੇ ਦੇ ਬਰਖਲਾਫ, ਇਹਨੂੰ ਮੈਂ ਨਹੀਂ ਠੀਕ ਸਮਝਦਾ।
ਬਾਬਾ ਜੀ ਸਿਆਸਤ ਐਂਟਰੀ ਕਰਨ ਜਾ ਰਹੇ।
ਮੇਰਾ ਨਹੀਂ ਖਿਆਲ ਬਾਬਾ ਜੀ ਨੂੰ, ਅਸੀਂ ਸਾਰੇ ਉਹਨਾਂ ਨੂੰ ਮੱਥਾ ਟੇਕਣ ਜਾਂਦੇ ਹਾਂ ਤੇ ਉਹ ਕਦੀ ਇਹੋ ਜਿਹੀ ਮੇਰੇ ਖਿਆਲ 'ਚ ਮੈਂ 100% ਹੈ, ਉਹ ਸਿਰਫ ਦੁਨੀਆ ਦਾ ਉਧਾਰ ਕਰਨ ਲਈ ਹੈ, ਨਾ ਕਿ ਪੋਲੀਟਿਕਸ ਵਿੱਚ ਆਉਣ ਲਈ। ਪਰ ਇੱਕ ਜ਼ਰੂਰ ਆ ਕਿ ਜਦੋਂ ਜਾਈਦਾ ਸਾਨੂੰ ਮਿਲਦੇ ਜਿਸ ਤਰੀਕੇ ਦੇ ਨਾਲ ਨੇ, ਉਹ ਸਾਨੂੰ ਆਣ ਕੇ ਬਾਹਰ ਪ੍ਰਚਾਰ ਨਹੀਂ ਕਰਨਾ ਚਾਹੀਦਾ।
ਕੈਪਟਨ
ਸੰਤ ਦਾ ਦਿਲ ਬਹੁਤ, ਹਿਰਦਾ ਬਹੁਤ ਵਿਸ਼ਾਲ ਹੁੰਦਾ ਤੇ ਉਹਨਾਂ ਦਾ ਵਿਸ਼ਾਲ ਹਿਰਦਾ। ਤੇ ਤੁਸੀਂ ਤੇ ਨਸ਼ੇ ਦੇ ਸੌਦਾਗਰ ਨਾਲ ਲੈ ਕੇ ਤੁਰੇ ਫਿਰਦੇ ਹੋ।
radha soami ਜੀ ਕਹਿ ਰਹੇ ਅੱਜ ਕੱਲ੍ਹ ਹੁਣ ਵੀਆਈਪੀ ਕਿਸੇ ਨਾਲ ਫੋਟੋ ਨਹੀਂ ਖਿਚਾਵਾਂਗਾ।
ਮੈਂ ਤੇ ਪਹਿਲਾਂ ਵੀ ਨਹੀਂ ਸੀ ਇਸ ਹੱਕ 'ਚ। ਸੰਤ ਜਿਹੜੇ ਹੁੰਦੇ ਨੇ, ਉਹਨਾਂ ਨੂੰ ਬਹੁਤ ਉਹਨਾਂ ਦੀ ਰਿਸਪੈਕਟ ਆ, ਮੈਂ ਦਿਲੋਂ ਬਹੁਤ ਰਿਸਪੈਕਟ ਕਰਦਾ ਔਰ ਬਾਬਾ ਜੀ ਵਰਗਾ ਮੇਰਾ ਖਿਆਲ ਇਨਸਾਨ ਪੈਦਾ ਵੀ ਨਹੀਂ ਹੋ ਸਕਦਾ। ਔਰ ਬੜੇ ਤੁਸੀਂ ਪਹਿਲਾਂ ਵੇਖਿਆ ਹੋਣਾ ਕਿ ਕੋਈ ਇੱਦਾਂ ਨਹੀਂ ਕਰਦੇ, ਉਹ ਬਹੁਤ ਹੀ ਕਾਈਂਡ ਹਾਰਟਡ ਨੇ। ਇਹਨਾਂ ਨੂੰ ਪੁੱਛੋ, ਸਾਰੇ ਅਸੀਂ ਜਾਂਦੇ ਹਾਂ, ਉਹ ਛੋਟੇ ਭਰਾਵਾਂ ਵਾਂਗੂ ਪਿਆਰ ਕਰਦੇ ਨੇ ਔਰ ਇੱਕ ਨਾਲ ਨਹੀਂ, ਜਿਹੜਾ ਵੀ ਜਾਂਦਾ। ਤੇ ਤੁਸੀਂ ਤੇ ਨਸ਼ੇ ਦੇ ਸੌਦਾਗਰ ਨਾਲ ਲੈ ਕੇ ਤੁਰੇ ਫਿਰਦੇ ਹੋ।
radha soami ਜੀ ਕਹਿ ਰਹੇ ਅੱਜ ਕੱਲ੍ਹ ਹੁਣ ਵੀਆਈਪੀ ਕਿਸੇ ਨਾਲ ਫੋਟੋ ਨਹੀਂ ਖਿਚਾਵਾਂਗਾ।
ਮੈਂ ਤੇ ਪਹਿਲਾਂ ਵੀ ਨਹੀਂ ਸੀ ਇਸ ਹੱਕ 'ਚ। ਸੰਤ ਜਿਹੜੇ ਹੁੰਦੇ ਨੇ, ਉਹਨਾਂ ਨੂੰ ਬਹੁਤ ਉਹਨਾਂ ਦੀ ਰਿਸਪੈਕਟ ਆ, ਮੈਂ ਦਿਲੋਂ ਬਹੁਤ ਰਿਸਪੈਕਟ ਕਰਦਾ ਔਰ ਬਾਬਾ ਜੀ ਵਰਗਾ ਮੇਰਾ ਖਿਆਲ ਇਨਸਾਨ ਪੈਦਾ ਵੀ ਨਹੀਂ ਹੋ ਸਕਦਾ।
ਔਰ ਬੜੇ ਤੁਸੀਂ ਪਹਿਲਾਂ ਵੇਖਿਆ ਹੋਣਾ ਕਿ ਕੋਈ ਇੱਦਾਂ ਨਹੀਂ ਕਰਦੇ, ਉਹ ਬਹੁਤ ਹੀ ਕਾਈਂਡ ਹਾਰਟਡ ਨੇ। ਇਹਨਾਂ ਨੂੰ ਪੁੱਛੋ, ਸਾਰੇ ਅਸੀਂ ਜਾਂਦੇ ਹਾਂ, ਉਹ ਛੋਟੇ ਭਰਾਵਾਂ ਵਾਂਗੂ ਪਿਆਰ ਕਰਦੇ ਨੇ ਔਰ ਇੱਕ ਨਾਲ ਨਹੀਂ ਜਿਹੜਾ ਵੀ ਜਾਂਦਾ ਤੇ ਉਹਦਾ ਕੋਈ ਗਲਤ ਮੀਨਿੰਗ ਕੱਢਣੇ ਉਹਨਾਂ ਦੁਖੀ ਹੋ ਕੇ ਦਿੱਤੀ ਹੋਏਗੀ। ਇਹ ਗਲਤੀ ਸਾਡੀ ਹੈ, ਇਹ ਬਾਬਾ ਜੀ ਦੀ ਗਲਤੀ
ਉਹਨਾਂ ਇਹ ਵੀ ਕਹਿ ਮਜੀਠੀਆ ਮੇਰਾ ਯਾਰ ਹੈ, ਮਤਲਬ ਫਿਰ ਨਸ਼ੇ ਵਾਲਿਆਂ ਨਾਲ ਯਾਰੀ ਕਰੇ ਸੰਤ ਹੋ ਗਏ।
ਨਹੀਂ। ਨਹੀਂ, ਵੇਖੋ ਗੱਲ ਸੁਣ, ਉਹਨਾਂ ਯਾਰ ਨਹੀਂ ਕਿਹਾ, ਵੇਖੋ ਰਿਸ਼ਤੇਦਾਰੀ ਨਹੀਂ ਛੱਡੀ ਜਾਂਦੀ।
ਤਾਂ ਕਹਿ ਹੀ ਨਹੀਂ ਕਿ ਮੇਰਾ ਦੋਸਤ ਆ।
ਦੋਸਤ ਹੈ ਤੂੰ ਰਿਸ਼ਤੇਦਾਰ ਹੁਣ ਦੋਸਤ ਜਾਂ ਇਹ ਕਹਿਣ ਦੀ ਹੁੰਦੀ ਹੈ ਕਿ ਪਰ ਮੇਰੇ ਖਿਆਲ 'ਚ ਕਿ ਉਹਨਾਂ ਨੇ ਜੋ ਕਿਹਾ ਇਹ ਮੈਂ ਉਹਨੂੰ ਇਹ ਨਹੀਂ ਕਹਿੰਦਾ ਕਿ ਇਹ ਉਹਨਾਂ ਨੇ ਗਲਤ ਕਿਹਾ, ਜੋ ਉਹਨਾਂ ਦੀ ਜ਼ੁਬਾਨ 'ਤੇ ਆ ਉਹਨਾਂ ਨੇ ਕਿਹਾ। ਤੇ ਇਹ ਤੇ ਗੌਰਮੈਂਟ ਨੂੰ ਦੇਖਣਾ ਕਿ ਕਿਵੇਂ ਜਿਸ ਤਰੀਕੇ ਦੇ ਨਾਲ ਪ੍ਰਚਾਰ ਕਰਨਾ ਕਿਸੇ ਦੇ ਬਰਖਲਾਫ, ਇਹਨੂੰ ਮੈਂ ਨਹੀਂ ਠੀਕ ਸਮਝਦਾ।
ਨਹੀਂ, ਹੁਣ ਬਾਬਾ ਜੀ ਸਿਆਸਤ ਐਂਟਰੀ ਕਰਨ ਜਾ ਰਹੇ।
ਮੇਰਾ ਨਹੀਂ ਖਿਆਲ ਬਾਬਾ ਜੀ ਨੂੰ, ਅਸੀਂ ਸਾਰੇ ਉਹਨਾਂ ਨੂੰ ਮੱਥਾ ਟੇਕਣ ਜਾਂਦੇ ਹਾਂ ਤੇ ਉਹ ਕਦੀ ਇਹੋ ਜਿਹੀ ਮੇਰੇ ਖਿਆਲ 'ਚ ਮੈਂ 100% ਹੈ ਉਹ ਸਿਰਫ ਦੁਨੀਆ ਦਾ ਉਧਾਰ ਕਰਨ ਲਈ ਹੈ, ਨਾ ਕਿ ਪੋਲੀਟਿਕਸ ਵਿੱਚ ਆਉਣ ਲਈ। ਪਰ ਇੱਕ ਜ਼ਰੂਰ ਆ ਕਿ ਜਦੋਂ ਜਾਈਦਾ ਸਾਨੂੰ ਮਿਲਦੇ ਜਿਸ ਤਰੀਕੇ ਦੇ ਨਾਲ ਨੇ, ਉਹ ਸਾਨੂੰ ਆਣ ਕੇ ਬਾਹਰ ਪ੍ਰਚਾਰ ਨਹੀਂ ਕਰਨਾ ਚਾਹੀਦਾ।
ਕੈਪਟਨ।
ਸੰਤ ਦਾ ਦਿਲ ਬਹੁਤ, ਹਿਰਦਾ ਬਹੁਤ ਵਿਸ਼ਾਲ ਹੁੰਦਾ ਤੇ ਉਹਨਾਂ ਦਾ ਵਿਸ਼ਾਲ ਹਿਰਦਾ।